ਲੁਧਿਆਣਾ ਹਲਕਾ ਪੱਛਮੀ ਜ਼ਿਮਨੀ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ ਅਤੇ ਜਿੱਥੇ ਪਾਰਟੀਆਂ ਦੇ ਵੱਲੋਂ ਪੂਰਾ ਹੀ ਜ਼ੋਰ ਲਗਾਇਆ ਜਾ ਰਿਹਾ ਹੈ, ਉੱਥੇ ਪ੍ਰਸ਼ਾਸਨ ਵੀ ਪੁਖਤਾ ਤਿਆਰੀ ਦੇ ਵਿੱਚ ਹੈ। VOTING ਨੂੰ ਲੈ ਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਅੱਜ ਸ਼ਾਮ 6 ਵਜੇ ਤੋਂ ਬਾਅਦ ਖੁੱਲ੍ਹੇ ਚੋਣ ਪ੍ਰਚਾਰ ਬੰਦ ਹੋ ਜਾਣਗੇ। ਕੋਈ ਵੀ ਵੱਡੀ ਜਨਸਭਾ ਜਾਂ ਫਿਰ ਚੋਣ ਰੈਲੀ ਨਹੀਂ ਹੋਵੇਗੀ। ਬਾਹਰੀ ਲੋਕ ਇਸ ਹਲਕੇ ਨੂੰ ਛੱਡ ਕੇ ਜਾਣਗੇ ਅਤੇ ਸ਼ਾਮ 6 ਵਜੇ ਤੋਂ ਬਾਅਦ VOTING ਪ੍ਰਕਿਰਿਆ ਮੁਕੰਮਲ ਤੌਰ ਤੇ ਬੰਦ ਹੋਵੇਗੀ ਅਤੇ ਇਸ ਦੌਰਾਨ ਠੇਕੇ ਵੀ ਬੰਦ ਰਹਿਣਗੇ। ਇੰਨਾ ਹੀ ਨਹੀਂ, ਡਿਪਟੀ ਕਮਿਸ਼ਨਰ ਲੁਧਿਆਣਾ ਨੇ ਦੱਸਿਆ ਹੈ ਕਿ ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿੱਚ ਪੰਜ ਬੰਦਿਆਂ ਤੋਂ ਵੱਧ ਦੇ ਇਕੱਠ ਉੱਪਰ ਵੀ ਪਾਬੰਦੀ ਲਗਾਈ ਗਈ ਹੈ ਅਤੇ VOTING ਵਾਲੇ ਦਿਨ ਹਲਕਾ ਪੱਛਮੀ ਦੇ ਵੋਟਰ ਹਨ ਜੋ ਉਹਨਾਂ ਨੂੰ ਤਨਖਾਹ ਸਮੇਤ ਛੁੱਟੀ ਦਾ ਐਲਾਨ ਵੀ ਕਰ ਦਿੱਤਾ ਗਿਆ। ਉਹਨਾਂ ਦੱਸਿਆ ਹੈ ਕਿ ਹਲਕਾ ਪੱਛਮੀ ਵਿੱਚ 192 ਪੋਲਿੰਗ ਬੂਥ ਬਣਾਏ ਗਏ ਨੇ ਅਤੇ ਪੁਲਿਸ ਦੇ ਨਾਲ-ਨਾਲ ਕੇਂਦਰ ਸੁਰੱਖਿਆ ਬਲ ਵੀ ਤੈਨਾਤ ਕੀਤੇ ਗਏ ਨੇ ਅਤੇ ਹਰ ਬੂਥ ਦੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ VOTING ਪ੍ਰਕਿਰਿਆ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣ ਅਤੇ ਬਿਨਾਂ ਲਾਲਚ ਦੇ ਆਪਣੇ ਮਨਪਸੰਦ ਉਮੀਦਵਾਰ ਨੂੰ ਵੋਟ ਪਾਉਣ।
ਜੋ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਔਰ ਹਦਾਇਤਾਂ ਨੇ, ਅੱਜ ਸ਼ਾਮ 6 ਵਜੇ ਤੋਂ ਬਾਅਦ 48 ਘੰਟੇ ਦਾ ਸਮਾਂ ਸ਼ੁਰੂ ਹੋ ਜਾਏਗਾ। ਅਸੀਂ 72 ਘੰਟੇ ਦੇ ਸਮਾਂ ਦੇ ਵਿੱਚ ਚੱਲ ਰਹੇ ਨੇ ਔਰ ਜਿਹੜੀ ਰੈਸਟ੍ਰਿਕਸ਼ਨਸ ਹੈ, ਉਹ ਕੈਂਪੇਨ ਪੀਰੀਅਡ ਖਤਮ ਹੋ ਜਾਂਦਾ 6 ਵਜੇ ਤੋਂ ਬਾਅਦ। ਜਿਹੜਾ ਕੋਈ ਵੀ ਆਊਟਸਾਈਡ ਹਲਕਾ 64 ਲੁਧਿਆਣਾ ਪੱਛਮੀ ਤੋਂ ਬਾਹਰ ਦਾ ਬੰਦਾ ਇੱਥੇ ਹੈਗਾ, ਉਹਨੂੰ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਸ ਹਲਕੇ ਨੂੰ 6 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਛੱਡ ਕੇ ਆਪਣੇ ਆਪਣੇ ਜਿੱਥੇ ਵੀ ਉਹ ਵਸਨੀਕ ਹੈਗੇ ਆ, ਉੱਥੇ ਆਪਣਾ ਆਪਣਾ ਇਸ ਹਲਕੇ ਤੋਂ ਮਤਲਬ ਬਾਹਰ ਚਲੇ ਜਾਣ। ਔਰ ਜਿਹੜਾ ਪੰਜ ਬੰਦੇ ਤੋਂ ਜ਼ਿਆਦਾ ਇਕੱਠ ਦੇ ਉੱਤੇ ਪਾਬੰਦੀ ਲੱਗ ਜਾਂਦੀ ਹੈ। ਔਰ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈ ਡਰਾਈ ਡੇ ਘੋਸ਼ਿਤ ਕੀਤਾ ਜਾਂਦਾ ਹੈ ਅੱਜ 6 ਵਜੇ ਤੋਂ ਲੈ ਕੇ ਸ਼ਾਮ ਦੇ, ਔਰ ਜਦੋਂ ਤੱਕ ਪੋਲਿੰਗ ਸਮਾਪਤ ਨਹੀਂ ਹੁੰਦੀ, ਉਦੋਂ ਤੱਕ ਡਰਾਈ ਡੇ ਘੋਸ਼ਿਤ ਰਹਿੰਦਾ ਹੈ।
ਸਰ, ਕਿੰਨੇ ਬੂਥ ਬਣਾਏ ਗਏ ਨੇ? ਖਾਸ ਤੌਰ ਦੇ ਉੱਤੇ ਜੇਕਰ ਕਰੀਏ ਕੋਈ ਅਪਾਹਜ ਜਾਂ ਸਪੈਸ਼ਲ ਲੋਕਾਂ ਦੇ ਲਈ ਕਿਸ ਤਰ੍ਹਾਂ ਦੇ?
ਟੋਟਲ 192 ਬੂਥ ਪਲੱਸ ਦੋ ਆਕਸੀਲਰੀ ਬੂਥ ਬਣਾਏ ਗਏ ਨੇ, 194 ਬੂਥ ਨੇ। ਔਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਹਰ ਇੱਕ ਬੂਥ ਉੱਤੇ ਜਿਹੜੀ ਅੱਜ ਕੱਲ੍ਹ ਆਪ ਨੂੰ ਪਤਾ ਹੈ ਕਿ ਗਰਮੀ ਬਹੁਤ ਜ਼ਿਆਦਾ ਹੈ, ਹਰ ਇੱਕ ਬੂਥ ਉੱਤੇ ਸਾਡੇ ਸ਼ੇਡ ਵਾਸਤੇ ਟੈਂਟ, ਸ਼ਾਮੀਆਨਾ, ਉੱਥੇ ਠੰਡਾ ਪਾਣੀ ਦਾ ਅਰੇਂਜਮੈਂਟ, ਉੱਥੇ ਛਬੀਲ, ਵਾਸ਼ਰੂਮਸ ਔਰ ਪਾਰਟੀਆਂ ਵਾਸਤੇ ਪੋਲਿੰਗ ਪਾਰਟੀ ਜਿਹੜੀ ਹੋ ਜਾ ਰਹੀ ਹੈ ਉੱਥੇ, ਉਹਨਾਂ ਵਾਸਤੇ ਬਿਜਲੀ, ਪਾਣੀ ਸਭ ਦਾ ਪ੍ਰਬੰਧ, ਪੁਖਤਾ ਪ੍ਰਬੰਧ ਕੀਤਾ ਗਿਆ ਹੈ, ਸੈਨੀਟਾਈਜ਼ਰ ਔਰ ਵੀ ਇਸ ਤਰ੍ਹਾਂ ਦੇ ਹੈਲਥ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ, ਜਿਵੇਂ ਕਿ ਆਪ ਨੂੰ ਪਤਾ ਹੈ ਕਿ ਕੋਵਿਡ ਦੇ ਵੀ ਥੋੜ੍ਹੇ ਥੋੜ੍ਹੇ ਕੇਸਿਸ ਸਾਹਮਣੇ ਆ ਰਹੇ ਨੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਹਰ ਇੱਕ ਬੂਥ ਨੂੰ CCTV ਕੈਮਰੇ ਨਾਲ ਕਵਰ ਕੀਤਾ ਗਿਆ ਹੈ, ਜਿਹਨੂੰ ਅਸੀਂ ਵੈਬਕਾਸਟਿੰਗ ਕਹਿੰਦੇ ਹਾਂ, ਉਹ 100% ਕੀਤੀ ਗਈ ਹੈ। ਉਹਦਾ ਅਸੀਂ 12 ਨੰਬਰ ਕੰਟਰੋਲ ਰੂਮ ਸਾਡੇ ਇੱਥੇ ਐਸਟੈਬਲਿਸ਼ ਕੀਤਾ ਹੈ, ਜਿਹਦੇ ਉੱਤੇ ਇੱਕ ਸੀਨੀਅਰ ਆਫੀਸਰ, ਜਨਰਲ ਆਬਜ਼ਰਵਰ, ਜਿਹੜੇ ਸੀਨੀਅਰ IAS ਅਧਿਕਾਰੀ ਜਿਹੜੇ ਬਾਹਰੋਂ ਆਏ ਨੇ, ਉਹ ਮੋਨੀਟਰ ਕਰਦੇ ਨੇ।
ਇਸ ਤੋਂ ਇਲਾਵਾ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਥਰਡ ਆਈ ਜਿਹਨੂੰ ਆਪਾਂ ਕਹਿੰਦੇ ਨੇ ਮਾਈਕਰੋ ਆਬਜ਼ਰਵਰ, ਹਰੇਕ ਪੋਲਿੰਗ ਲੋਕੇਸ਼ਨ ਤੇ 66 ਮਾਈਕਰੋ ਆਬਜ਼ਰਵਰ, ਜੋ ਕਿ ਕੇਂਦਰ ਸਰਕਾਰ central government EMPLOYEES micro observer ਲੱਗਦੇ ਨੇ, ਉਹ ਆਬਜ਼ਰਵਰ ਦੀ ਹੱਥਾਂ ਬਾਹਾਂ ਹੁੰਦੀਆਂ ਨੇ ਜੋ ਉੱਥੇ ਪਲ ਪਲ ਦੀ ਰਿਪੋਰਟ ਜਨਰਲ ਆਬਜ਼ਰਵਰ ਨੂੰ ਦਿੰਦੀਆਂ। ਇਸ ਤੋਂ ਇਲਾਵਾ ਸੈਂਟਰਲ ਪੈਰਾਮਿਲਟਰੀ ਫੋਰਸਿਸ ਵੀ ਉੱਥੇ ਲੱਗੀਆਂ ਨੇ, ਜਿੱਥੇ ਜਿੱਥੇ ਸੈਂਸਿਟਿਵ, ਹਾਈਪਰ ਸੈਂਸਿਟਿਵ ਔਰ ਬਾਕੀ ਬੂਥਸ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਉੱਥੇ ਵੀ ਸਾਰੇ ਪੁਖਤਾ ਪ੍ਰਬੰਧ ਨੇ, ਕੋਈ ਵੀ ਸਿਕਿਉਰਿਟੀ ਪੱਖੋਂ ਕੋਈ ਵੀ ਪ੍ਰੋਬਲਮ ਨਾ ਆਵੇ। ਜਿੰਨੇ ਵੀ ਸਾਡੇ ਮੇਜਰ ਰੋਡਸ ਤੇ ਮਾਈਨਰ ਰੋਡਸ ਨੇ, ਉਹਨਾਂ ਦੇ ਨਾਕੇ ਲਗਾਏ ਜਾ ਰਹੇ ਹੈ ਕਾਰਪੋਰੇਸ਼ਨ ਵੱਲੋਂ ਔਰ ਸਾਰਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਅੱਜ ਸ਼ਾਮ 6 ਵਜੇ ਤੋਂ ਬਾਅਦ ਪ੍ਰਚਾਰ ਪ੍ਰਸਾਰ ਖਤਮ ਹੋ ਗਿਆ ਔਰ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਜਿਹੜਾ ਵੀ ਬੰਦਾ ਇੱਥੋਂ ਦਾ ਵਸਨੀਕ ਜਾਂ ਇੱਥੋਂ ਦਾ ਵੋਟਰ ਨਹੀਂ ਹੈ, ਉਹਨੂੰ ਹਦਾਇਤ ਕੀਤੀ ਜਾਂਦੀ ਹੈ ਵੀ ਹਲਕੇ ਤੋਂ ਬਾਹਰ ਚਲੇ ਜਾਣ।
ਤੇ ਸਰ, ਡੋਰ ਟੂ ਡੋਰ ਕੰਪੇਨ ਕਰ ਸਕਣਗੇ ਜਿਹੜੇ ਉਮੀਦਵਾਰ ਨੇ, ਤੇ ਨਾਲ ਹੀ ਤੁਸੀਂ ਸੁਰੱਖਿਆ ਦੇ ਪ੍ਰਬੰਧ ਵੀ ਦੱਸੇ ਹੈ। ਸੋ ਇੱਕ ਤਾਂ ਮੌਸਮ ਦਾ ਬੜਾ ਫਰਕ ਪੈ ਗਿਆ ਹੈ, ਮੌਸਮ ਠੰਡਾ ਹੋ ਗਿਆ, ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟ ਟਰਨ ਆਊਟ ਹੋ?
ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ, ਡੈਮੋਕ੍ਰੇਸੀ ਦੇ ਵਿੱਚ ਆਪਣਾ ਆਪਣਾ ਅਧਿਕਾਰ ਜ਼ਰੂਰ ਵਰਤੋ, ਕਿਉਂਕਿ ਇੱਕ ਅਧਿਕਾਰ ਸਾਨੂੰ ਕੌਂਸਟੀਟਿਊਸ਼ਨ ਨੇ, ਸੰਵਿਧਾਨ ਨੇ, ਡੈਮੋਕ੍ਰੇਸੀ ਦੇ ਵਿੱਚ ਸਾਨੂੰ ਮਿਲਿਆ ਹੈ। ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਆਪਣਾ ਇਹ VOTING ਦਾ ਅਧਿਕਾਰ ਜ਼ਰੂਰ ਵਰਤੋ। ਅਸੀਂ ਐਕਟੀਵਿਟੀਜ਼ ਵੀ ਕੀਤੀਆਂ ਨੇ ਫਾਦਰ ਡੇ ਤੇ ਵੀ, ਹੋਰ ਬਾਕੀ ਵੀ ਸਕੂਲਾਂ ਦੇ ਵਿੱਚ ਜਾ ਜਾ ਕੇ ਅਸੀਂ ਵੱਖ-ਵੱਖ ਐਕਟੀਵਿਟੀਜ਼ ਕੀਤੀਆਂ, ਲੋਕਾਂ ਨੂੰ ਅਵੇਅਰ ਕੀਤਾ ਹੈ ਕਿ ਤੁਸੀਂ ਆਓ, ਆਪਣਾ VOTING ਦਾ ਅਧਿਕਾਰ ਜ਼ਰੂਰ ਵਰਤੋ ਔਰ ਜੋ ਵੀ ਤੁਹਾਨੂੰ ਚੰਗਾ ਕੈਂਡੀਡੇਟ ਨਜ਼ਰ ਆਉਂਦਾ, ਉਹਨੂੰ ਜ਼ਰੂਰ ਚੁਣ ਕੇ ਜਿਹੜੀ ਰਾਜ ਦੀ ਵਿਧਾਨ ਸਭਾ ਹੈ, ਉੱਥੇ ਭੇਜਿਆ ਜਾਵੇ।
ਸਰ, ਇੱਕ ਥੋੜ੍ਹਾ ਜਿਹਾ ਛੁੱਟੀ ਬਾਰੇ ਦੱਸ ਦਿਓ ਤੇ ਦੂਜਾ ਜਿਹੜੇ ਡਰਾਈ ਡੇ ਘੋਸ਼ਿਤ ਕੀਤਾ ਹੈ।
ਡਰਾਈ ਡੇ, ਜਿਵੇਂ ਆਪ ਨੂੰ ਪਤਾ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਅੱਜ ਸ਼ਾਮ ਤੋਂ 6 ਵਜੇ ਤੋਂ ਬਾਅਦ ਡਰਾਈ ਡੇ ਡਿਕਲੇਅਰ ਹੋ ਚੁੱਕਿਆ ਹੈ ਔਰ ਪੋਲਿੰਗ ਜਦੋਂ ਤੱਕ ਸਮਾਪਤ ਨਹੀਂ ਹੁੰਦੀ, ਸਾਰੇ ਜਿੰਨੇ ਵੀ ਠੇਕੇ ਹਲਕਾ 64 ਔਰ ਉਹਦੇ ਆਲੇ ਦੁਆਲੇ ਰੇਡੀਅਸ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਬੰਦ ਕੀਤਾ ਜਾ ਚੁੱਕਿਆ ਹੈ। ਐਕਸਾਈਜ਼ ਟੀਮਾਂ ਬਣਾਈ ਗਈਆਂ। ਕੋਈ ਵੀ ਇਲੀਗਲ ਕੋਈ ਵੀ ਗਤੀਵਿਧੀ ਪਾਈ ਜਾਂਦੀ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੀ ਐਕਸਾਈਜ਼ ਦੀ ਟੀਮਾਂ ਮੌਕੇ ਤੇ ਮੌਜੂਦ ਨੇ। ਸਿਮਿਲਰਲੀ ਸਾਡੀ 7 ਤੋਂ 8 FST ਟੀਮਾਂ, ਸਾਡੇ SST ਟੀਮਾਂ, ਨਾਕੇ ਔਰ ਕੈਸ਼ ਸੀਜ਼ਰ ਐਂਡ ਸਰਚ, ਸਾਰੀ ਟੀਮਾਂ ਮੌਕੇ ਤੇ ਮੌਜੂਦ ਹੈ। ਸਾਰੇ ਮੈਰਿਜ ਪੈਲੇਸਿਸ, ਹਰ ਇੱਕ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਚੋਣ ਜ਼ਾਬਤੇ ਦੀ ਉਲੰਘਣਾ ਨਾ ਹੋਵੇ।
ਸਰ, ਕੋਈ ਵੋਟਰਾਂ ਨੂੰ ਲੈ ਕੇ ਛੁੱਟੀ ਦਾ ਐਲਾਨ ਕੀਤਾ ਗਿਆ ਕਿ ਤਨਖਾਹ ਸਮੇਤ ਛੁੱਟੀ ਜਾਂ ਕੋਈ ਇੱਦਾਂ ਦੀ?
ਹਾਂਜੀ, ਬਿਲਕੁਲ, ਜਿਹੜੇ ਵੀ ਵੋਟਰ ਜੋ ਹਲਕਾ 64 ਦੇ ਵਿੱਚ ਜਿਨ੍ਹਾਂ ਦੀ ਵੋਟ ਹੈਗੀ ਹੈ, ਉਹਨਾਂ ਨੂੰ ਪੇਡ ਹੌਲੀਡੇ ਡਿਕਲੇਅਰ ਕੀਤੀ ਜਾਂਦੀ ਹੈ ਤਾਂ ਜੋ ਆਪਣੇ ਵੋਟ ਦਾ ਅਧਿਕਾਰ ਉਹ ਵਰਤੋਂ ਕਰ ਸਕਣ।
ਸਰ, ਕੋਈ ਮਾਰਕੀਟ ਦਾ ਸਰ ਕੋਈ ਟਾਈਮ ਟੇਬਲ ਕੋਈ ਫਿਕਸ, ਜਿਵੇਂ ਕੋਈ ਮਾਲ ਵਗੈਰਾ ਹੈਗੇ ਆ, ਉੱਥੇ ਜਿਹੜੇ ਵਰਕਰ ਬਾਹਰੋਂ ਆਉਂਦੇ ਆ, ਤੇ ਜਿਵੇਂ ਤੁਸੀਂ ਆਪ ਜੀ ਨੇ ਕਿਹਾ ਕਿ ਜਿਹੜੇ ਵੋਟਰ ਮਤਲਬ ਜਿਹੜੇ ਹੈਗੇ ਬਾਹਰਲੇ ਇੱਥੇ ਨਹੀਂ ਆਉਂਦੇ।
ਨਹੀਂ, ਇਹ ਸਿਰਫ ਸਰਕਾਰੀ ਵੋਟਰ ਤੇ ਐਪਲੀਕੇਬਲ ਨਹੀਂ ਹੁੰਦਾ, EMPLOYEE ਤੇ, ਸਾਰੇ EMPLOYEES ਤੇ ਐਪਲੀਕੇਬਲ ਹੁੰਦਾ ਹੈ ਤੇ ਲੇਬਰ ਡਿਪਾਰਟਮੈਂਟ ਵੱਲੋਂ ਨੋਟੀਫਿਕੇਸ਼ਨ ਇਹਦੀ ਕੀਤੀ ਜਾਂਦੀ ਹੈ। ਉਹ ਨੋਟੀਫਿਕੇਸ਼ਨ ਦੀ ਕਾਪੀ ਮੈਂ ਆਪ ਨੂੰ ਸਪਲਾਈ ਕਰ ਦਾਂਗਾ।